ਸਰਪੰਚੀ ਦੀਆਂ ਵੋਟਾਂ ਤੋਂ ਪਹਿਲਾਂ BJP ਦੇ ਵਿੱਚ ਪੈ ਖਿਲਾਰੇ। BJP ਦੇ ਪੰਜਾਬ ਪ੍ਰਧਾਨ ਨੇ ਛੱਡ ਦਿੱਤਾ ਸਾਥ। ਕਿਉਂ ਸੁਨੀਲ ਜਾਖੜ ਨੇ ਦੇ ਦਿੱਤਾ ਅਸਤੀਫਾ? ਤਾਂ ਤੁਹਾਨੂੰ ਦੱਸ ਦਈਏ ਕਿ ਭਾਜਪਾ ਦੇ ਪੰਜਾਬ ਪ੍ਰਧਾਨ ਸੁਨੀਲ ਕੁਮਾਰ ਜਾਖੜ ਦੇ ਵੱਲੋਂ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ ਹੈ। ਸੁਨੀਲ ਜਾਖੜ ਨੇ ਪਾਸਾ ਵੱਟ ਲਿਆ ਹੈ। ਇਸ ਨੂੰ ਲੈ ਕੇ ਕਈ ਪ੍ਰਕਾਰ ਦੀਆਂ ਬਿਆਨਬਾਜ਼ੀਆਂ ਜ਼ਰੂਰ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਸੁਨੀਲ ਕੁਮਾਰ ਜਾਖੜ ਨੇ ਅਸਤੀਫਾ ਕਿਉਂ ਦਿੱਤਾ ਹੈ, ਆਪਣੇ ਮੁਖ ਤੋਂ ਉਹਨਾਂ ਨੇ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਆ, ਪਰ ਕਿਹਾ ਜਾ ਰਿਹਾ ਕਿ ਪਾਰਟੀ ਦੇ ਵਿੱਚ ਪਹਿਲਾਂ ਤੋਂ ਕਈ ਪ੍ਰਕਾਰ ਦੇ ਵਿਤਕਰੇ ਚੱਲ ਰਹੇ ਸੀ, ਜਿਸ ਦੇ ਚੱਲਦਿਆਂ ਜਾਖੜ ਦੇ ਵੱਲੋਂ ਉਹ ਜਿਹੜਾ ਅਸਤੀਫਾ ਹੈ ਉਹ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਸੁਨੀਲ ਕੁਮਾਰ ਜਾਖੜ ਪਹਿਲਾਂ ਕਾਂਗਰਸ ਦੇ ਵਿੱਚ ਸੀ, ਕਾਂਗਰਸ ਦੇ ਸੂਬਾ ਪ੍ਰਧਾਨ ਸੀ। ਉਸ ਤੋਂ ਬਾਅਦ ਸੂਬਾ ਪ੍ਰਧਾਨਗੀ ਤੋਂ ਹਟਾ ਦਿੱਤਾ ਜਾਂਦਾ ਹੈ ਜਾਖੜ ਨੂੰ। 2022 ਦੀ ਇਲੈਕਸ਼ਨ ਸਮੇਂ ਬੜਾ ਜੱਦੋ-ਜਹਿਦ ਚੱਲਦੀ ਆ। ਸੁਨੀਲ ਕੁਮਾਰ ਜਾਖੜ ਚਾਹੁੰਦੇ ਸੀ ਕਿ ਸੀਐਮ ਫੇਸ ਉਹਨਾਂ ਨੂੰ ਬਣਾਇਆ ਜਾਵੇ, ਸੀਐਮ ਫੇਸ ਨਹੀਂ ਬਣਾਇਆ ਜਾਂਦਾ। ਉਸ ਤੋਂ ਬਾਅਦ ਮਈ 2020 2022 ਦੇ ਵਿੱਚ ਜਿਹੜਾ ਸੁਨੀਲ ਕੁਮਾਰ ਜਾਖੜ ਭਾਜਪਾ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਕਈ ਹੋਰ ਵੀ ਕਾਂਗਰਸੀ ਲੀਡਰ ਜਾਖੜ ਹੋਰਾਂ ਦੇ ਨਾਲ ਭਾਜਪਾ ਦੇ ਵਿੱਚ ਸ਼ਾਮਲ ਹੋਏ ਸੀ। ਭਾਜਪਾ 'ਚ ਸ਼ਾਮਲ ਹੋਣ ਤੋਂ ਬਾਅਦ ਉਹਨਾਂ ਦੇ ਤਜਰਬੇ ਨੂੰ ਮੱਦੇਨਜ਼ਰ ਭਾਜਪਾ ਉਹਨਾਂ ਨੂੰ ਸੂਬਾ ਪ੍ਰਧਾਨ ਲਗਾ ਦਿੰਦੀ ਆ। ਪਰ ਹੁਣ ਜਿਵੇਂ ਹੀ ਪੰਚਾਇਤੀ ਚੋਣਾਂ ਦਾ ਵਿਗਲ ਵੱਜਦਾ, ਉਸ ਤੋਂ 2 ਦਿਨ ਬਾਅਦ ਹੀ ਜਾਖੜ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੰਦੇ ਨੇ। ਇਹ ਵੀ ਕਿਹਾ ਜਾ ਰਿਹਾ ਕਿ ਪੰਚਾਇਤੀ ਚੋਣਾਂ ਦੀ ਰਣਨੀਤੀ ਘੜਨ ਦੇ ਲਈ ਇੱਕ ਮੀਟਿੰਗ ਕੀਤੀ ਜਾਂਦੀ ਆ, ਉਸ ਮੀਟਿੰਗ ਦੇ ਵਿੱਚੋਂ ਵੀ ਸੁਨੀਲ ਕੁਮਾਰ ਜਾਖੜ ਗੈਰ ਹਾਜ਼ਰ ਰਹੇ ਸੀ। ਹੋ ਸਕਦਾ ਕਿ ਕਿਸੇ ਪ੍ਰਕਾਰ ਦਾ ਮਨਮੁਟਾਵ ਹੋਵੇ। ਕਿਆਸਰਾਈਆਂ ਤਾਂ ਇਹ ਵੀ ਲਗਾਈਆਂ ਜਾ ਰਹੀਆਂ ਨੇ ਕਿ ਇਹ ਸੁਨੀਲ ਕੁਮਾਰ ਜਾਖੜ ਨੂੰ ਪ੍ਰਧਾਨ ਜ਼ਰੂਰ ਬਣਾ ਦਿੱਤਾ ਸੀ, ਪਰ ਜਾਖੜ ਤੋਂ ਬਾਅਦ ਜਿਹੜੇ ਲੀਡਰ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ, ਕਾਂਗਰਸੀ ਤੋਂ ਭਾਜਪਾਈ ਬਣਦੇ ਨੇ, ਉਹਨਾਂ ਦੇ ਵਿੱਚੋਂ ਕਈ ਲੀਡਰਾਂ ਨੂੰ ਵੱਡੇ ਅਹੁਦੇ ਦਿੱਤੇ ਜਾਂਦੇ ਨੇ, ਜਿਸ ਦੀ ਨਾਰਾਜ਼ਗੀ ਕਿਤੇ ਨਾ ਕਿਤੇ ਸੁਨੀਲ ਕੁਮਾਰ ਜਾਖੜ ਦੇ ਅੰਦਰ ਝਲਕਦੀ ਨਜ਼ਰ ਆ ਰਹੀ ਸੀ। ਖਾਸ ਕਰਕੇ ਗੱਲ ਰਵਨੀਤ ਸਿੰਘ ਬਿੱਟੂ ਦੀ ਕੀਤੀ ਜਾਵੇ, ਰਵਨੀਤ ਸਿੰਘ ਬਿੱਟੂ ਕਾਂਗਰਸ ਦਾ ਇੱਕ ਵੱਡਾ ਨਾਮ ਹੁੰਦੇ ਸੀ, ਪਰ ਉਸ ਤੋਂ ਬਾਅਦ ਭਾਜਪਾ 'ਚ ਆਉਂਦੇ ਨੇ। ਭਾਜਪਾ 'ਚ ਆਉਣ ਤੋਂ ਬਾਅਦ ਜਿਹੜਾ ਇਲੈਕਸ਼ਨ ਲੜਦੇ ਨੇ ਰਾਜਾ ਵੜਿੰਗ ਦੇ ਖਿਲਾਫ ਤੇ ਹਾਰ ਜਾਂਦੇ ਨੇ। ਹਾਰਨ ਤੋਂ ਬਾਅਦ ਵੀ ਉਹਨਾਂ ਨੂੰ ਜਿਹੜਾ ਰਾਜ ਮੰਤਰੀ ਲਗਾ ਦਿੱਤਾ ਜਾਂਦਾ, ਜਿਸ ਦੀ ਨਾਰਾਜ਼ਗੀ ਵੀ ਕਿਤੇ ਨਾ ਕਿਤੇ ਸੁਨੀਲ ਕੁਮਾਰ ਜਾਖੜ ਦੇ ਅੰਦਰ ਸੀ। ਕਿਹਾ ਜਾ ਰਿਹਾ ਕਿ ਜਿਮਨੀ ਚੋਣਾਂ ਜਦੋਂ ਹੁੰਦੀਆਂ ਨੇ, ਜਿਮਨੀ ਚੋਣਾਂ ਤੋਂ ਬਾਅਦ ਹੀ ਇਹ ਹਾਰ ਨੂੰ ਮੱਦੇਨਜ਼ਰ ਸੁਨੀਲ ਕੁਮਾਰ ਜਾਖੜ ਨੇ ਇਹ ਜਿਹੜਾ ਉਹ ਕਹਿ ਦਿੱਤਾ ਸੀ ਕਿ ਮੈਂ ਪ੍ਰਧਾਨਗੀ ਨਹੀਂ ਕਰਾਂਗਾ, ਮੈਂ ਪ੍ਰਧਾਨਗੀ ਤੋਂ ਪਿੱਛੇ ਹਟਾਂਗਾ, ਕਿਉਂਕਿ ਇਹਦਾ ਇੱਕ ਵੱਡਾ ਕਾਰਨ ਆ, ਕਿਸੇ ਵੀ ਪਾਰਟੀ ਦਾ ਹੋਵੇ ਮੇਨ ਕੈਡਰ ਹੈ ਜਿਹੜਾ ਉਹ ਪਿੰਡਾਂ ਤੋਂ ਸ਼ੁਰੂ ਹੁੰਦਾ, ਪਿੰਡਾਂ ਦੀਆਂ ਪੰਚਾਇਤਾਂ ਤੋਂ ਸ਼ੁਰੂ ਹੁੰਦਾ। ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਲੰਮਾ ਸਮਾਂ ਪੰਜਾਬ ਦੇ ਵਿੱਚ ਰਾਜ ਕੀਤਾ ਜਾਂ ਕਾਂਗਰਸ ਨੇ ਰਾਜ ਕੀਤਾ, ਤਾਂ ਉਸ ਦਾ ਕਾਰਨ ਕੀ ਸੀ ਕਿ ਸਰਪੰਚੀ ਦੇ ਮਾਮਲੇ ਦੇ ਵਿੱਚ ਇਹਨਾਂ ਦੇ ਬੰਦੇ ਮੋਹਰੀ ਹੁੰਦੇ ਸੀ। ਪਰ ਇਸ ਵਾਰ ਸਰਪੰਚੀ ਦੇ ਮਾਮਲੇ ਦੇ ਵਿੱਚ ਪੰਜ ਪਾਰਟੀਆਂ ਨੇ, BJP ਕਿਤੇ ਨਾ ਕਿਤੇ ਪਿਛੜਦੀ ਨਜ਼ਰ ਆ ਰਹੀ ਆ। ਹੋ ਸਕਦਾ ਕਿ ਇਸ ਨੂੰ ਲੈ ਕੇ ਵੀ ਜਿਹੜਾ ਜਾਖੜ ਦੇ ਵੱਲੋਂ ਪਾਰਟੀ ਤੋਂ ਜਾਂ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਹੋਵੇ, ਕਿਉਂਕਿ ਸਿੱਧੀ ਸਿੱਧੀ ਗੱਲ ਆ, ਜੇ ਪਾਰਟੀ ਨੂੰ ਸਰਪੰਚ ਨਹੀਂ ਮਿਲਦੇ, ਕੈਡਰ ਮਜ਼ਬੂਤ ਨਹੀਂ ਹੁੰਦਾ, ਤਾਂ ਸਵਾਲ ਮੇਨ ਤੌਰ ਤੇ ਪ੍ਰਧਾਨ ਤੇ ਚੁੱਕੇ ਜਾਣੇ ਆ। ਪਾਰਟੀ ਨੇ ਨਾ ਸਰਪੰਚਾਂ ਨੂੰ ਮਿਲਣਾ, ਨਾ ਆਮ ਲੋਕਾਂ ਨੂੰ ਮਿਲਣਾ, ਪਾਰਟੀ ਨੇ ਸਿੱਧੇ ਸਵਾਲ ਨੇ ਜਿਹੜੇ ਉਹ ਪ੍ਰਧਾਨ ਨੂੰ ਕਰਨੇ ਆ। ਹੋ ਸਕਦਾ ਕਿ ਇਸ ਕਰਕੇ ਜਿਹੜਾ ਅਸਤੀਫਾ ਉਹ ਜਾਖੜ ਦੇ ਵੱਲੋਂ ਦਿੱਤਾ ਗਿਆ ਹੋਵੇ। ਪਰ ਕਿਆਸਰਾਈਆਂ ਕਈ ਪ੍ਰਕਾਰ ਦੀਆਂ ਨੇ। ਹੁਣ BJP ਦਾ ਕੀ ਹੋਵੇਗਾ, ਕੈਡਰ ਮਜ਼ਬੂਤ ਕਿਵੇਂ ਹੋਵੇਗਾ, ਪੰਜਾਬ ਦੇ ਵਿੱਚ ਸੂਬਾ ਪ੍ਰਧਾਨ ਕਿਸ ਨੂੰ ਲਗਾਇਆ ਜਾਵੇਗਾ, ਕਿਸ ਨੂੰ ਅੱਗੇ ਕੀਤਾ ਜਾਵੇਗਾ, ਕਿਸ ਨੂੰ ਪਿੱਛੇ ਕੀਤਾ ਜਾਵੇਗਾ, ਸਵਾਲ ਬੜੇ ਸਾਰੇ ਖੜੇ ਹੋ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਵਿਗਲ ਵੱਜ ਚੁੱਕਿਆ। 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਜਿਹੜਾ ਹੁਣ ਉਮੀਦਵਾਰਾਂ ਜਿਹੜੇ ਬਣਨਾ ਚਾਹੁੰਦੇ ਨੇ ਉਹਨਾਂ ਦੇ ਫਾਰਮ ਜਿਹੜੇ ਭਰਨ ਦੀ ਸ਼ੁਰੂਆਤ ਹੋਣ ਵਾਲੀ ਆ। ਉਸ ਤੋਂ ਬਾਅਦ ਜਿਹੜਾ 15 ਨੂੰ ਇਲੈਕਸ਼ਨ ਹੋਊਗੀ, ਉਸ ਦਿਨ ਹੀ ਰਿਜ਼ਲਟ ਆਵੇਗਾ, ਜਿਹੜਾ ਕਿਤੇ ਨਾ ਕਿਤੇ ਸਾਫ਼ ਕਰ ਦੇਵੇਗਾ ਕਿ ਕਿਹੜੀ ਪਾਰਟੀ ਦਾ ਵੋਟ ਬੈਂਕ ਮਜ਼ਬੂਤ ਹੈ, ਕਿਹੜੀ ਪਾਰਟੀ ਕਿਸ ਪੱਧਰ ਤੇ ਖੜੀ ਆ। ਕਿਉਂਕਿ ਪੰਜਾਬ ਅਜਿਹਾ ਸੂਬਾ ਜਿੱਥੇ ਪੇਂਡੂ ਵੋਟ ਬਹੁਤ ਮਾਇਨੇ ਰੱਖਦੀ ਆ। ਪੇਂਡੂ ਵੋਟ ਜਿੱਧਰ ਜਾਵੇਗੀ ਉਹੀ ਪਾਰਟੀ ਮਜ਼ਬੂਤ ਹੋਵੇਗੀ, ਤੇ BJP ਇਸ ਵਕਤ ਕਿਤੇ ਨਾ ਕਿਤੇ ਪਿਛੜੀ ਨਜ਼ਰ ਆ ਰਹੀ ਹੈ। ਇੱਕ ਵੱਡਾ ਕਾਰਨ ਹੋਰ ਵੀ ਹੈ BJP ਦੇ ਲੀਡਰਾਂ ਦੀ ਬਿਆਨਬਾਜ਼ੀ, ਬੇਸ਼ੱਕ Kangana ਰਣੌਤ ਦੀ ਹੋਵੇ, ਤੀਸਰੇ ਦਿਨ Kangana ਰਣੌਤ ਦਾ ਕੋਈ ਨਾ ਕੋਈ ਵਿਵਾਦਿਤ ਬਿਆਨ ਸਾਹਮਣੇ ਆ ਜਾਂਦਾ, ਬਾਅਦ ਦੇ ਵਿੱਚ ਮਾਫੀ ਮੰਗ ਲਈ ਜਾਂਦੀ ਆ। ਬੀਤੇ ਦਿਨੀ ਖੇਤੀ ਕਾਨੂੰਨਾਂ ਨੂੰ ਲੈ ਕੇ ਬਿਆਨ ਦੇ ਦਿੱਤਾ ਜਾਂਦਾ, ਜਦੋਂ ਵਿਰੋਧ ਸ਼ੁਰੂ ਹੁੰਦਾ ਮਾਫੀ ਮੰਗ ਲਈ ਜਾਂਦੀ ਆ। Kangana ਰਣੌਤ ਦਾ ਮਾਮਲਾ ਠੰਡਾ ਨਹੀਂ ਹੁੰਦਾ, ਉਸ ਤੋਂ ਪਹਿਲਾਂ ਮਨੋਹਰ ਲਾਲ ਖੱਟੜ ਦਾ ਬਿਆਨ ਆ ਜਾਂਦਾ, ਜਿਹੜੇ ਕਿਸਾਨ ਆਪਣੇ ਹੱਕਾਂ ਦੇ ਲਈ ਬਾਰਡਰਾਂ ਤੇ ਬੈਠੇ ਨੇ, ਉਹਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਜੀ ਇਹ ਤਾਂ ਅਸਲੀ ਕਿਸਾਨ ਹੀ ਨਹੀਂ ਹੈਗੇ, ਇਹ ਤਾਂ ਕਿਸਾਨਾਂ ਦੇ ਮਖੌਟੇ ਦੇ ਵਿੱਚ ਉਹ ਲੋਕ ਨੇ ਜਿਹੜੇ ਪਾਰਟੀ ਨੂੰ ਬਦਨਾਮ ਕਰਨਾ ਚਾਹੁੰਦੇ ਨੇ। ਤਾਂ ਇਸ ਨੂੰ ਲੈ ਕੇ ਵੀ ਲੋਕਾਂ ਦੇ ਅੰਦਰ ਜਿਹੜੀ ਨਾਰਾਜ਼ਗੀ ਆ ਉਹ ਜ਼ਰੂਰ ਨਜ਼ਰ ਆਉਂਦੀ ਆ। ਸੁਨੀਲ ਕੁਮਾਰ ਜਾਖੜ ਆਪਣੇ ਆਪ ਨੂੰ ਕਿਸਾਨ ਪੱਖੀ ਕਹਿੰਦੇ ਰਹੇ ਨੇ। ਹੋ ਸਕਦਾ ਕਿ ਇਹ ਵੀ ਇੱਕ ਕਾਰਨ ਆ ਕਿ ਪਾਰਟੀ ਤੋਂ ਉਹ ਜਾਂ ਫਿਰ ਪ੍ਰਧਾਨਗੀ ਦੇ ਅਹੁਦੇ ਤੋਂ ਉਹਨਾਂ ਦੇ ਵੱਲੋਂ ਪਾਸਾ ਵੱਟਿਆ ਗਿਆ ਹੋਵੇ। ਪਰ ਵੱਡੀ ਖਬਰ ਇਹ ਹੈ ਕਿ ਸੁਨੀਲ ਕੁਮਾਰ ਜਾਖੜ ਨੇ BJP Punjab ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਗਿਆ ਹੈ। ਇਸ ਵਕਤ BJP ਦੇ ਕੋਲ ਕੋਈ ਪ੍ਰਧਾਨਗੀ, ਅਗਲਾ ਪ੍ਰਧਾਨ ਕੌਣ ਹੋਵੇਗਾ ਇਹ ਆਉਣ ਵਾਲਾ ਸਮਾਂ ਬਿਆਨ ਕਰੇਗਾ।